ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ PanjAab Talk ਨਿਊਜ਼ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਚਿੰਮੂ ਹਜ਼ਾਰੇਵਾਲਾ। ਤਸਵੀਰਾਂ ਤੁਹਾਨੂੰ ਵੱਖ-ਵੱਖ ਪਿੰਡਾਂ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜਲਾਲਾਬਾਦ ਦੇ ਵਿੱਚ ਮਾਨਯੋਗ ਫਾਜ਼ਿਲਕਾ ਐਸਐਸਪੀ ਗੁਰਮੀਤ ਸਿੰਘ ਨੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਲੈ ਕੇ ਸਰਚ ਅਭਿਆਨ ਹੈ ਜਿਹੜਾ ਹੈ ਫਿਰ ਚਲਾਇਆ। ਇਸ ਦੇ ਦੌਰਾਨ ਹੈ ਪਿੰਡ ਮਹਾਲਮ ਦੇ ਵਿੱਚ ਸਰਚ ਦੇ ਦੌਰਾਨ ਲਾਹਣ ਵੀ ਫੜੀ ਗਈ, ਜਿਹੜੀ ਮੌਕੇ ਤੇ ਹੀ ਡਿਸਟਰੋਏ ਕੀਤੀ ਗਈ ਅਤੇ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਪਾਰਕ ਅਤੇ ਜਲਾਲਾਬਾਦ ਦੀ ਅਨਾਜ ਮੰਡੀ ਦੇ ਵਿੱਚ ਵੀ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਦੌਰਾਨ ਲੋਕਾਂ ਦੇ ਕੋਲੋਂ ਤਲਾਸ਼ੀ ਲਈ ਗਈ ਅਤੇ ਪੁੱਛਗਿੱਛ ਕੀਤੀ ਗਈ।
ਅੱਜ ਸਾਡੇ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮੁਹਿੰਮ ਦੇ ਤਹਿਤ ਹੀ ਸਾਡੀ ਕਾਸੋ ਆਪਰੇਸ਼ਨ ਦਾ ਸੀਗਾ। ਅਸੀਂ ਕੰਬਿੰਗ ਐਂਡ ਸਰਚ ਆਪਰੇਸ਼ਨ ਕੀਤਾ ਪਿੰਡ ਮਹਾਲਮ ਦੇ ਵਿੱਚ, ਜਿੱਥੇ ਕਿ ਸਾਨੂੰ ਸ਼ਿਕਾਇਤ ਸੀਗੀ ਵੀ ਇੱਥੇ ਕੋਈ ਹੈ ਡਰੱਗ ਦੀ ਪ੍ਰੋਬਲਮ। ਸੋ ਅਸੀਂ ਉਹ ਜਿਹੜੇ ਸਿਲੈਕਟਡ ਘਰ ਸੀਗੇ, ਉਹਨਾਂ ਤੇ ਆਪਾਂ ਰੇਡ ਵਗੈਰਾ ਕੀਤੇ, ਥਰੋ ਚੈਕਿੰਗ ਕੀਤੀਆਂ ਤੇ ਉਹਨਾਂ ਨੂੰ ਆਪਾਂ ਵਾਰਨ ਵੀ ਕੀਤਾ ਉਹਨਾਂ ਘਰਾਂ ਨੂੰ ਵੀ ਜੇ ਤੁਸੀਂ ਕਿਤੇ ਵੀ ਇਸ ਸਟੇਟ ਦੇ ਵਿੱਚ ਤੁਹਾਡਾ ਬੰਦਾ ਫੜਿਆ ਗਿਆ ਤੇ ਅਸੀਂ ਉੱਤੇ ਸਖਤ ਕਾਰਵਾਈ ਕਰਾਂਗੇ। ਕਾਰਵਾਈ ਵੀ ਕਰਾਂਗੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਹੜੀ ਕਾਰਵਾਈ ਹੈ। ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ। ਸਾਡਾ ਡਰੱਗ ਪੈਡਲਰ, ਡਰੱਗ ਸਮਗਲਰ, ਨਸ਼ਾ ਤਸਕਰ ਨੇ ਜਿਹੜੇ, ਇਹਨਾਂ ਨੂੰ ਐ ਖੁੱਲੀ ਚੇਤਾਵਨੀ ਹੈ ਵੀ ਇਹਨਾਂ ਨੂੰ ਅਸੀਂ ਇਹ ਕੰਮ ਨਹੀਂ ਕਰਨ ਦੇਵਾਂਗੇ। ਇੱਕ ਸੁਸਾਇਟੀ ਦੇ ਜਿਹੜੇ ਬਹੁਤ ਵੱਡੇ ਜਿਹੜੇ ਦੁਸ਼ਮਣ ਨੇ, ਸੋ ਇਹਨਾਂ ਦੇ ਮਗਰ ਅਸੀਂ ਬਿਲਕੁਲ ਪਏ ਆ। ਨਾਲ ਹੀ ਦੂਜੇ ਪਾਸੇ ਸਾਡਾ ਜਿਹੜਾ ਇੱਕ ਅਭਿਆਨ ਅਸੀਂ ਹੋਰ ਸ਼ੁਰੂ ਕੀਤਾ, ਪ੍ਰੋਜੈਕਟ ਆਸ, ਜਿਹਦੇ ਅਧੀਨ ਅਸੀਂ, ਮੈਂ, ਡੀਸੀ ਮੈਡਮ, ਹੈਲਥ ਡਿਪਾਰਟਮੈਂਟ ਦੇ ਆਫੀਸਰ ਪਲੱਸ ਸਾਡੇ ਡੀਐਸਪੀ ਸਾਹਿਬਾਨ, ਐਸਐਚਓ ਸਾਰੇ ਰਲ ਕੇ ਜਿਹੜੇ ਕਰ ਰਹੇ ਆ। ਇਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਜਿਹੜੇ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਵੀ ਜਿਹੜੇ ਬੱਚੇ ਵੀ ਨਸ਼ਾ ਦੀ ਪ੍ਰੋਬਲਮ ਆ ਗਈ, ਨਸ਼ਾ ਤੋਂ ਬਿਮਾਰ ਹੋ ਗਏ, ਲੈ- ਲੈਣ ਦੇ ਆਦੀ ਹੋ ਗਏ, ਉਹਨਾਂ ਨੂੰ ਤੁਸੀਂ ਸਾਡੇ ਕੋਲ ਲਿਆਓ। ਉਹਨੂੰ ਬਿਨਾਂ ਹਿਚਕਚਾਹਟ ਤੁਸੀਂ ਉਹਨਾਂ ਨੂੰ ਆਪਾਂ ਐਡਵਾਈਸ ਕਰਦੇ ਹਾਂ, ਉਹਨਾਂ ਨੂੰ ਕਾਉਂਸਲਿੰਗ ਕਰਦੇ ਹਾਂ ਵੀ ਉਹਨਾਂ ਨੂੰ ਜਿਹੜੇ ਡੀ ਐਡਿਕਸ਼ਨ ਤੇ ਜਿਹੜੇ ਓਟਸ ਕਲੀਨਿਕ, ਉਹਨਾਂ ਦੇ ਵਿੱਚ ਉਹਦਾ ਟ੍ਰੀਟਮੈਂਟ ਸ਼ੁਰੂ ਕਰੋ, ਤਾਂ ਜੋ ਕਿ ਉਹਨਾਂ ਦੀ ਹੈਲਥ ਕੋਈ ਹੋਰ ਐਰ ਵਗੈਰ ਚੀਜ਼ਾਂ ਖਾ ਕੇ ਡਿਟੀਰੀਓਰੇਟ ਨਾ ਹੋਵੇ। ਸੋ ਉਹਦੇ ਵਿੱਚ ਵੀ ਸਾਨੂੰ ਬੜਾ ਵਧੀਆ ਰਿਸਪੌਂਸ ਮਿਲ ਰਿਹਾ। ਉਹਦੇ ਵਿੱਚ ਸਾਡੀ ਜਿਹੜੀ ਹੈਲਥ ਟੀਮ ਹੁੰਦੀ ਹੈ, ਇਹ ਮੌਕੇ ਦੇ ਉੱਤੇ ਹੀ ਉਹਨਾਂ ਨੂੰ ਜਿਹੜਾ ਕਾਉਂਸਲਿੰਗ ਕਰਕੇ, ਉਹਨਾਂ ਦੀ ਰਫ ਐਡਮਿਸ਼ਨ ਕਰਕੇ, ਫਿਰ ਨੈਕਸਟ ਡੇ ਜਾਂ ਸੇਮ ਡੇ ਉਹਨਾਂ ਨੂੰ ਓਟਸ ਕਲੀਨਿਕਸ ਵਗੈਰਾ ਉੱਥੇ ਰਜਿਸਟ੍ਰੇਸ਼ਨ ਉਹਨਾਂ ਦੀ ਕਰਾ ਦਿੰਦੇ ਆ।
ਸੋ ਇਸ ਤਰ੍ਹਾਂ ਕਰਕੇ ਸਾਡਾ ਇਹੀ ਅਪੀਲ ਹੈ ਤੁਹਾਨੂੰ, ਤੁਹਾਡੇ ਮਾਧਿਅਮ ਰਾਹੀਂ ਅਸੀਂ ਪਬਲਿਕ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਬੱਚੇ ਵੀ ਇਸ ਬਿਮਾਰੀ ਨਾਲ ਜਿਹੜੇ ਪੀੜਤ ਹੋ ਚੁੱਕੇ ਨੇ, ਉਹਨਾਂ ਦੇ ਇਲਾਜ ਕਰਾਉਣ ਲਈ ਅੱਗੇ ਆਓ। ਉਹਨਾਂ ਨੂੰ ਉਹਨਾਂ ਨੂੰ ਕੋਈ ਝਿਜਕਚਾਹਟ ਨਹੀਂ ਹੋਣੀ ਚਾਹੀਦੀ। ਇੱਕ ਦੂਜਾ ਇਹ ਵੀ ਵੇਖਿਆ ਵੀ ਬੱਚੇ ਜਿਹੜੇ ਸਾਡੇ ਕੋਲ ਆਉਣੋਂ ਜਾਂ ਡੀ ਐਡਿਕਸ਼ਨ ਸੈਂਟਰਾਂ 'ਚ ਆਉਣੇ ਝੱਕਦੇ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਸਾਡੇ ਵੱਲੋਂ ਉਹਨਾਂ ਨੂੰ ਕੋਈ ਝੱਕਾ ਨਹੀਂ ਹੋਣਾ ਚਾਹੀਦਾ। ਜੇ ਸਾਨੂੰ ਫੋਨ ਕਰਨ, ਅਸੀਂ ਉਹਨਾਂ ਨੂੰ ਲਿਆ ਕੇ, ਜੇ ਉਹਨਾਂ ਕੋਲ ਕੋਈ ਵਹੀਕਲ ਦਾ ਬੰਦੋਬਸਤ ਨਹੀਂ ਹੈ ਕੋਈ, ਅਸੀਂ ਉਹਨੂੰ ਖੁਦ ਆਪਦੇ ਵਹੀਕਲਾਂ ਤੇ ਖੜ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ ਉਹਨਾਂ ਦੀ ਰਜਿਸਟ੍ਰੇਸ਼ਨ ਕਰਾ ਸਕਦੇ ਹਾਂ। ਸੋ ਸਾਡੇ ਵੱਲੋਂ ਬੜਾ ਓਪਨ ਹੈ। ਦੇਖੋ, ਜਿਹੜੇ ਡੀ ਐਡਿਕਸ਼ਨ ਸੈਂਟਰ ਜਾਂ ਰੀਹੈਬ ਸੈਂਟਰ ਸਰਕਾਰ ਵੱਲੋਂ ਬੜੀ ਖੁੱਲ੍ਹ ਕੇ ਫੈਸਿਲਿਟੀ ਦਿੱਤੀ ਜਾ ਰਹੀ ਹੈ, ਇਹਦੇ ਵਿੱਚ ਕੋਈ ਵੀ ਪੈਸਾ ਨਹੀਂ ਲੱਗਦਾ, ਰਜਿਸਟ੍ਰੇਸ਼ਨ ਦਾ ਕੋਈ ਵੀ ਨਹੀਂ ਪੈਸਾ ਲੱਗਦਾ। ਜਦ ਕਿ ਜੇ ਤੁਸੀਂ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਜਾਣਾ ਹੈ, ਤੁਹਾਨੂੰ ਘੱਟ ਪੈਂਤੀ ਚਾਲੀ ਹਜ਼ਾਰ ਰੁਪਏ ਮਹੀਨੇ ਦਾ ਲੱਗਦਾ ਵਾ, ਲੇਕਿਨ ਇੱਥੇ ਕੋਈ ਪੈਸਾ ਨਹੀਂ ਲੱਗਦਾ, ਫ੍ਰੀ ਆਫ ਕਾਸਟ ਜਿਹੜਾ ਇਹਨਾਂ ਦਾ ਟ੍ਰੀਟਮੈਂਟ ਦਿੱਤਾ ਜਾਂਦਾ। ਸੋ ਸਾਰੇ ਜਿਹੜੇ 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 ਨਸ਼ਾ ਤੋਂ ਜਿਹੜੇ ਪੀੜਤ ਹੋ ਚੁੱਕੇ ਨੇ, ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਜੀ।
ਅੱਜ ਸਰ, ਉਹ ਆਪਣੇ ਜਿਹੜਾ ਸਰ ਲੁਧਿਆਣੇ ਵਾਲੇ ਪਾਰਕ 'ਚ ਵੀ ਤੇ ਅੱਡਿਆਂ ਦੇ ਵਿੱਚ ਰੇਡ ਕੀਤੇ ਗਏ ਨੇ।
ਵੇਖੋ, ਅੱਜ ਅੱਜ ਅਸੀਂ ਸਿਟੀ ਫਾਜ਼ਿਲਕਾ ਦੇ ਸਿਲੈਕਟਡ ਜਗ੍ਹਾ ਤੇ ਕੀਤਾ, ਉਹ ਵੈਰੋਕੇ ਦਾ ਪਿੰਡ ਸੀਗਾ ਮਹਾਲਮ। ਅੱਜ ਇੱਥੇ ਪਾਰਕ ਹੈ ਜਿਹੜਾ ਸਿਟੀ ਦੇ ਵਿੱਚ, ਇੱਥੇ ਜਲਾਲਾਬਾਦ ਮੇਨ ਪਾਰਕ ਹੈ, ਇੱਥੇ ਸੀਗਾ ਵੀ ਇੱਥੇ ਕੋਈ ਹੈ ਇਹ ਪ੍ਰੋਬਲਮ। ਪਹਿਲਾਂ ਇਹਨੂੰ ਰੌਂਡ ਇਹਨੂੰ ਆਲਾ ਦੁਆਲਾ ਇਹਦਾ ਘੇਰ ਕੇ ਫਿਰ ਇਹਦੀ ਚੈੱਕ ਵਗੈਰਾ ਕੀਤੀ, ਜਿਹੜੇ ਬੰਦੇ ਆਲੇ ਦੁਆਲੇ ਤੁਰੇ ਫਿਰਦੇ ਉਹਨਾਂ ਨੂੰ ਚੈੱਕ ਕੀਤਾ। ਸੋ ਸਾਡਾ ਮਕਸਦ ਇਹੀ ਹੈ ਵੀ ਜਿਹੜੇ ਆਮ ਪਬਲਿਕ ਆਉਂਦੀ ਆ, ਉਹਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੋਣਾ ਚਾਹੀਦਾ। ਜਿਹੜੇ ਬੰਦੇ ਐਰ ਗੈਰ ਆਉਂਦੇ ਆ, ਉਹਨਾਂ ਨੂੰ ਸਾਡੀ ਸਖਤ ਵਾਰਨਿੰਗ ਹੈ ਕਿ ਉਹਨਾਂ ਨੂੰ ਕਿਤੇ ਵੀ ਅਸੀਂ ਜਿਹੜਾ ਸਰਫੇਸ ਨਹੀਂ ਹੋਣ ਦੇਵਾਂਗੇ।
ਰੂਟੀਨ 'ਚ ਚੈਕਿੰਗ ਰਹਿ ਗਈ ਸਰ ਜੀ?
ਰੂਟੀਨ ਚੈਕਿੰਗ ਆ ਇਹ ਕਦ ਕਰੀਦਾ, ਪਾਰਕ ਵਿੱਚ ਹੁਣੇ ਮਿਲਿਆ ਸੀ ਪਤਾ ਵੀ ਪਾਰਕ ਵੀ ਤੁਹਾਨੂੰ ਚੈੱਕ ਕਰਨਾ ਚਾਹੀਦਾ, ਅਸੀਂ ਆ ਗਏ ਤੇ ਆ ਕੇ ਚੈੱਕ ਕੀਤਾ ਇਹਦੇ ਵਿੱਚ। ਹੁਣ
ਸਰ, ਨਸ਼ੇ ਵਾਲਿਆਂ ਨੂੰ ਕੀ ਹੁਣ ਵਾਰਨਿੰਗ ਲਾਸਟ ਮਿਲ ਗਿਆ?
ਦੇਖੋ, ਵਾਰਨਿੰਗ ਇਹੀ ਹੈ ਵੀ ਨਸ਼ਾ ਤਸਕਰੀ ਦੇ ਖਿਲਾਫ ਅਸੀਂ ਬਿਲਕੁਲ ਚੱਲ ਰਹੇ ਹਾਂ, ਸਾਡੀ ਲਹਿਰ ਬੜੀ ਵਧੀਆ ਚੱਲ ਰਹੀ ਹੈ, ਇਹਨਾਂ ਦੇ ਖਿਲਾਫ ਅਸੀਂ ਸਖਤੀ ਨਾਲ ਨਜਿੱਠਾਂਗੇ ਇਹਨਾਂ ਦੇ।